ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਆਹ ਲਓ ਜੀ, ਅੱਜ ਦਿਨੇ ਆਏ ਆ ਬਾਈ ਕੋਲੇ, ਹਰਜਿੰਦਰ ਜਰਨਾਲ ਵਾਲੇ ਕੋਲੇ। ਤੁਹਾਨੂੰ Gopi one ਦੀ ਮੱਝ ਦਿਖਾਉਣੇ ਆ, ਠੀਕ ਹੈ ਨਾ। ਇਹਦੇ ਆਪਾਂ ਟੀਕਾ ਭਰਨ ਆਏ ਸੀਗੇ, ਟੀਕਾ ਭਰਿਆ SM 354 ਦਾ। ਤੇ ਪਹਿਲਾਂ ਤੁਹਾਨੂੰ ਅਡਰ ਦੀਆਂ ਨਾੜਾਂ ਦਿਖਾਉਂਦੇ ਆ ਕਿਹੜੇ ਲੋਟ ਦੀਆਂ ਨੇ।
ਬਸ ਪੁੱਤ ਬਸ।
ਬਸ ਪੁੱਤ ਬਸ, ਕੁਛ ਨਹੀਂ ਕਹਿਣਾ ਮੈਂ ਤੈਨੂੰ। ਲਓ ਜੀ, ਤੁਹਾਨੂੰ ਬੈਕ ਤੋਂ ਵੀ ਅਡਰ ਦਿਖਾਉਂਦੇ ਆ।
ਨਹੀਂ ਕੁਛ ਨਹੀਂ ਕਹਿੰਦੇ।
ਖੜਾ ਲਾ ਇੱਥੇ ਹਰਜਿੰਦਰ ਮਾੜਾ ਜਿਹਾ ਪਿੱਛੇ ਨੂੰ ਕਰੀਂ ਥੋੜੀ ਜੀ।
ਪਿੱਛੇ ਕਰ, ਪਿੱਛੇ ਕਰ, ਪਿੱਛੇ ਕਰ ਲਾ।
ਲਓ ਜੀ, ਦੇਖੋ ਅਡਰ ਦੀ ਬਣਤਰ ਦੋਸਤੋ ਕਿਹੜੇ ਤਰ੍ਹਾਂ ਦੀ ਆ। ਇੱਕ ਤਰ੍ਹਾਂ ਨਾਲ ਅਡਰ ਤਾਂ ਅਡਰ ਹੀ ਆ ਮੱਝ ਨੂੰ ਲੱਗਿਆ ਹੋਇਆ, ਠੀਕ ਆ ਨਾ।
ਬਸ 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 ਬਸ।
ਤੇ ਸਾਈਡ ਤੋਂ ਨਾੜਾਂ ਦੇਖ ਲਓ ਕਿਹੜੇ ਰੋਡ ਦੀਆਂ ਦੋਸਤੋ। ਮਾੜੀ ਜਿਹੀ ਤੋਰ ਮੂਹਰ ਨੂੰ।
ਆ ਜਾ, ਆ ਭੱਜ ਉਰੇ।
ਲਓ ਜੀ, ਅਡਰ ਕੁਆਲਿਟੀ ਦੇਖੋ ਪਹਿਲਾਂ ਤਾਂ Gopi one ਜਿਹੜੀ ਦਿੰਦਾ ਗਾ। ਮੋੜ ਲਿਆ, ਮੋੜ ਲਿਆ ਇੱਧਰ ਨੂੰ। ਤੇ ਹੁਣ ਫਰੰਟ ਤੋਂ ਦੇਖ ਲਓ ਦੋਸਤੋ ਕਿਹੜੇ ਤਰ੍ਹਾਂ ਦੀ ਮੱਝ ਆ।
ਆ ਜਾ, ਆ ਜਾ, ਆ ਜਾ।
ਦੇਖੋ ਜੀ, ਇਸ ਤਰ੍ਹਾਂ ਦੀਆਂ ਮੱਝਾਂ ਤੁਸੀਂ ਘਰੇ ਪੈਦਾ ਕਰਨੀਆਂ ਤਾਂ ਵੱਖਰੀ ਤਰ੍ਹਾਂ ਦਾ ਤੁਹਾਡੇ ਕੋਲੇ ਸਿਸਟਮ ਆਉਣਾਗਾ। ਸਿੰਗਲ ਹੱਡੀ ਦੀ ਮੱਝ ਆਉਂਦੀ ਆ, ਅਡਰ ਬਾ ਕਮਾਲ ਆਉਂਦਾ। ਪੈਰਾਂ ਦੀ ਬਣਤਰ ਆ ਜਿਹੜੀ ਦੋਸਤੋ, ਉਹ ਵੀ ਬਾ ਕਮਾਲ ਆ। ਖੜਾਈ ਮਾੜੀ ਜੀ ਸਿੱਧੀ ਕਰਕੇ, ਥੋੜੇ ਜਿਹੇ ਨਾ ਪੈਰ ਟਾਈਮ ਟੂ ਟਾਈਮ ਬਣਾਉਂਦੇ ਰਿਹਾ ਕਰੋ, ਠੀਕ ਆ। ਬਸ ਰੋਕ ਲਓ, ਰੋਕ ਲਓ। ਲਓ ਜੀ, ਹੁਣ ਤੁਹਾਨੂੰ ਅਡਰ ਇੱਕ ਵਾਰੀ ਇਧਰੋਂ ਫੇਰ ਦਿਖਾ ਦਿੰਦੇ ਆ। ਕਿੰਨੇ ਦੁੱਧ ਤੇ ਚੱਲਦੀ ਆ ਇਸ ਵਕਤ ਹਰਜਿੰਦਰ?
ਹੁਣ ਇਹ ਚੱਲ ਰਹੀ ਆ 16.5 ਤੇ ਜੀ।
16.5 ਤੇ ਚੱਲਦੀ ਆ ਜੀ। ਟਾਈਮ ਟੂ ਟਾਈਮ ਆਪਾਂ ਬਾਈ ਦੇ ਘਰੇ ਪਹੁੰਚੇ ਆ।
ਉਹਦਾ 17, 17.5 ਦੇ ਬਾਗੀ ਦੀ।
ਠੀਕ ਹੈ।
ਹੁਣ ਹੀਟ ਕਰਕੇ ਘਟ ਰਹੀ ਆ।
ਤੇ ਦੁੱਧ ਕਿੰਨਾ ਕੁ ਟਾਈਮ ਲੰਮਾ ਦਿੰਦੀ ਆ?
ਦੁੱਧ ਤਾਂ ਛੱਡਣੀ ਪੈਂਦੀ ਆ ਜੀ।
ਛੱਡਣੀ ਪੈਂਦੀ ਆ।
ਛੱਡਣੀ ਪੈਂਦੀ ਆ।
ਠੀਕ ਆ। ਤੇ ਫੈਟ ਲਵਾਈ ਆ, ਫੈਟ ਕਿੰਨੀ ਆਉਂਦੀ ਆ?
ਉਹ ਆ ਫੈਟ ਤਾਂ ਇਹਦੀ ਜਿੱਦੇ ਕੱਲੇ ਦੀ ਦੁੱਧ ਪਾ ਦਨੇ ਹੈਗੇ 8 0 ਤੋਂ ਉੱਪਰ ਆਉਂਦੀ ਆ।
ਹਾਂ, 8-0 ਹੀ ਆਉਂਦੀ ਆ ਗੋਪੀ ਵਾਲੀਆਂ ਦੀ।
ਹਾਂ, ਉੱਪਰ ਆਉਂਦੀ ਦੁੱਧ।
8-0 ਹੀ ਆਉਂਦੀ ਆ ਦੋਸਤੋ। ਇਸ ਤਰ੍ਹਾਂ ਦੇ ਨਗੀਨੇ ਪੈਦਾ ਕਰਦਾ Gopi one. ਤੇ ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਆ ਟਾਈਮ ਟੂ ਟਾਈਮ। ਬਾਈ ਹਰਜਿੰਦਰ ਜਨਾਲ ਵਾਲਾ, ਆਪਦਾ ਨੰਬਰ ਬੋਲੀ।
98154 ਜੀ। 18 5 18563।
98154 18563। ਲੈ ਚੱਲ ਉਧਰ ਬੰਦੇ ਮੱਝ ਨੂੰ, ਲੈ ਜਾ, ਲੈ ਜਾ, ਲੈ ਜਾ।
ਆ ਜਾ, ਬੋਲੀ।
ਦੇਖੋ ਦੋਸਤੋ, ਅਡਰ ਕੁਆਲਿਟੀ ਦੇਖੋ ਮੱਝ ਦੀ।
ਕੁਛ ਨਹੀਂ ਕਹਿੰਦੇ ਉਹਨਾਂ ਕਰ,
ਦੇਖ ਲਓ ਜੀ ਅਡਰ ਕੁਆਲਿਟੀ ਕੀ ਆ, ਠੀਕ ਹੈ ਨਾ।
ਉਹਨਾਂ ਕਰ।
ਐਨ ਬਿਲਕੁਲ ਸਿੱਧਾ ਅਡਰ, ਮੁੱਠੀ ਵਾਲਾ ਥਣ ਦੋਸਤੋ। ਤਾਂ ਬਹੁਤ ਜ਼ਿਆਦਾ ਘੈਂਟ ਮੱਝ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਪਿੱਠ ਪੁੜੇ ਦੀ ਬਣਤਰ ਦੇਖ ਲਓ।
ਆਪਾਂ
ਬਿਊਟੀ ਵਾਲੀਆਂ ਮੱਝਾਂ ਦਿੰਦਾ Gopi one ਜਿੰਨੀਆਂ ਵੀ ਦਿੰਦਾ।
ਇਹ ਦੇਖ ਲਓ ਤੁਹਾਡੇ ਸਾਹਮਣੇ।
ਆਪਾਂ ਨੂੰ 12 ਕਹਿ ਕੇ ਦਿੱਤੀ ਸੀ ਇਹ।
12 ਕਹਿ ਕੇ ਦਿੱਤੀ ਤੀ ਹੈ?
ਹਾਂ, ਰਿਸ਼ਤੇਦਾਰਾਂ ਨੇ।
ਠੀਕ ਹੈ।
ਉੱਧਰ ਹੋ ਜਾ।
ਤੇ ਆਮ ਖੁਰਾਕ ਤੇ ਦੋਸਤੋ ਆਮ ਫਾਰਮਰ ਦੇ ਘਰੇ 8-0 ਫੈਟ ਦਾ 16 ਕਿਲੋ ਦੁੱਧ ਵੀ ਥੋੜਾ ਨਹੀਂ ਹੁੰਦਾ। ਬਾਕੀ ਬਿਊਟੀ ਵਾਲੀ ਮੱਝ ਆ, ਅਗਰ ਅਡਰ ਕੁਆਲਿਟੀ ਦੇਖਣੀ ਹੋਵੇ, ਏਖੜ ਵਗੈਰਾ ਲਾ ਕੇ ਬਰੀਡ ਦੇ ਵਿੱਚ ਪਾਉਣੀ ਹੋਵੇ ਤਾਂ ਕੁਝ ਵੱਖਰਾ ਹੀ ਕਰੂਗੀ। ਬਾਕੀ ਨੰਬਰ ਇੱਕ ਵਾਰੀ ਫੇਰ ਬੋਲ ਦੇ ਹਰਜਿੰਦਰ ਤੇਰਾ।
98154 ਜੀ 18563।
ਹਾਂਜੀ, ਪਿੰਡ ਜਨਾਲ।
ਪਿੰਡ ਜਨਾਲ, ਨੇੜੇ ਦਿੜਬਾ ਮੰਡੀ।
ਲਓ ਜੀ, ਨੇੜੇ ਦਿੜਬਾ ਮੰਡੀ। ਬਾਈ ਦਾ ਸਕੂਟਰੀਆਂ ਦਾ ਕੰਮ ਵੀ ਆ, ਇਲੈਕਟ੍ਰੋਨਿਕ ਸਕੂਟਰੀ ਲੈਣੀ ਆ ਉਹ ਵੀ ਲੈ ਸਕਦੇ ਹੋ, ਜਿਵੇਂ ਆਹ ਲਈ ਫਿਰਦੇ ਆ ਇੱਕ ਇਹ ਤੋਂ ਪਤੰਦਰ ਸਾਰਾ ਹੀ ਕੰਮ ਲੈਂਦੇ ਆ, ਕੱਖ ਵੀ ਲਿਆਉਂਦੇ ਆ, ਗੋਹਾ ਵੀ ਇਹਦੇ ਤੇ ਸੁੱਟਦੇ ਆ ਤੇ ਦਾਣਾ ਵੀ ਇਹਦੀ ਪਿਹਾ ਲਿਆਉਂਦੇ ਆ। ਆਹ ਤਰ੍ਹਾਂ ਦਾ ਜੁਗਾੜ ਵੀ ਬਹੁਤ ਵਧੀਆ ਇਹਨਾਂ ਕੋਲ ਇੱਕ।
6 ਕੁਇੰਟਲ ਵਜਨ ਖਿੱਚਦਾ ਇਹ।
6 ਕੁਇੰਟਲ weight ਖਿੱਚਦਾ ਬਾਈ ਕਹਿੰਦਾ। ਕੱਲੀਆਂ ਮੱਝਾਂ ਬਾਰੇ ਨਹੀਂ, ਸਕੂਟਰੀ ਬਾਰੇ ਵੀ ਤੁਸੀਂ ਇਹਦੇ ਨਾਲ ਗੱਲ ਕਰ ਸਕਦੇ ਹੋ। ਬਾਕੀ ਧੰਨਵਾਦ ਆ ਸਾਰੇ ਭਰਾਵਾਂ ਦਾ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਆਪਾਂ 4 ਤੋਂ 5 ਮਿੰਟ ਦੀ ਵੀਡੀਓ ਬਣਾਉਂਦੇ ਹੁੰਦੇ ਆ, ਇਦੋਂ ਲੰਬੀ ਕਦੇ ਬਣਾਈ ਨਹੀਂ, ਠੀਕ ਹੈ ਨਾ? ਧੰਨਵਾਦ ਆ ਦੋਸਤੋ ਸਾਰਿਆਂ ਦਾ।